ਹਲਕਾ ਨਕੋਦਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜਿਵੇਂ ਚੋਣ ਪ੍ਰਚਾਰ ਸਰਗਰਮ ਹੋ ਗਿਆ, ਤੇਜ਼ ਹੋ ਗਿਆ, ਉੱਥੇ ਹੀ ਅਸੀਂ ਅੱਜ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਬਲਾਕ ਨਕੋਦਰ ਦੀਆਂ ਉੱਨੀ ਸੰਮਤੀਆਂ ਦੇ ਵਿੱਚ ਕਿਹੜੀ ਪਾਰਟੀ ਵੱਲੋਂ ਕਿਹੜਾ ਕਿਹੜਾ ਉਮੀਦਵਾਰ ਖੜ੍ਹਾ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਹਲਕਾ ਨਕੋਦਰ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਦੇ ਉੱਤੇ ਕਿਹੜੀ ਕਿਹੜੀ ਪਾਰਟੀ ਦਾ ਉਮੀਦਵਾਰ ਚੋਣ ਮੈਦਾਨ ਵਿੱਚ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ। ਇਹਨਾਂ ਉਮੀਦਵਾਰਾਂ ਤੋਂ ਪਹਿਲਾਂ ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਆ ਉਹ ਜਿੱਥੇ ਚੋਣ ਪ੍ਰਚਾਰ ਵਿੱਚ ਸਰਗਰਮ ਹੈ, ਉੱਥੇ ਅੰਦਰ ਖਾਤੇ ਆਪਣੇ ਰੁੱਸਿਆਂ ਨੂੰ ਵੀ ਮਨਾਉਣ ਦੀ ਜਿਹੜੀ ਆ ਕਵਾਇਦ ਚੱਲ ਰਹੀ ਹੈ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਆਪ ਸਭ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online channel. ਆਓ ਗੱਲ ਕਰਦੇ ਹਾਂ ਹਲਕਾ ਨਕੋਦਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ। ਬਲਾਕ ਨਕੋਦਰ ਦੇ ਵਿੱਚ ਉੱਨੀ ਬਲਾਕ ਸੰਮਤੀਆਂ ਨੇ। ਇਹਨਾਂ ਉੱਨੀ ਬਲਾਕ ਸੰਮਤੀਆਂ ਦੇ ਵਿੱਚ ਜ਼ਿਆਦਾਤਰ ਤਿੰਨ ਉਮੀਦਵਾਰ ਤਿਕੋਣੀ ਟੱਕਰ ਹੈ, ਕੁਝ ਥਾਵਾਂ ਤੇ ਚਾਰ ਕੋਣੀ ਵੀ ਟੱਕਰ ਹੈ, ਸਾਹਮਣੋ ਸਾਹਮਣੀ ਵੀ ਟੱਕਰ ਹੈ। ਆਓ ਤੁਹਾਨੂੰ ਉਸ ਤੋਂ ਪਹਿਲਾਂ ਹਲਕੇ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਦੇ ਬਾਰੇ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ, ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਹੈ। ਜਿਵੇਂ ਕਿ ਗਿੱਦੜਪਿੰਡੀ ਜਨਰਲ ਪੁਰਸ਼ ਲਈ ਸੀਟ ਹੈ, ਇੱਥੇ ਆਮ ਆਦਮੀ ਪਾਰਟੀ ਦੇ ਨਵੀਨ ਕੌਰ ਮੋਰਕ ਉਮੀਦਵਾਰ ਹੈ, ਕਾਂਗਰਸ ਦੇ ਗੁਰਦੀਪ ਸਿੰਘ, ਅਕਾਲੀ ਦਲ ਦੇ ਕੁਲਵੰਤ ਸਿੰਘ। ਇਸੇ ਤਰ੍ਹਾਂ ਢੰਡੋਵਾਲ ਐਸਸੀ ਪੁਰਸ਼, ਢੰਡੋਵਾਲ ਸੀਟ ਜਿਹੜੀ ਆ ਐਸਸੀ ਇਸਤਰੀ ਲਈ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਸਿਮਰਨਜੀਤ ਕੌਰ, ਕਾਂਗਰਸ ਦੀ ਮਨਪ੍ਰੀਤ ਕੌਰ, ਅਕਾਲੀ ਦਲ ਦੀ ਸੁਮਨ ਉਮੀਦਵਾਰ ਹੈ। ਇਸੇ ਤਰ੍ਹਾਂ ਆਦਰਾਮਾਨ ਸੀਟ ਇਸਤਰੀ ਲਈ ਹੈ, ਐਸਸੀ ਲਈ, ਇੱਥੋਂ ਆਮ ਆਦਮੀ ਪਾਰਟੀ ਦੀ ਕਿਰਨਜੀਤ ਕੌਰ ਅਤੇ ਕਾਂਗਰਸ ਦੀ ਰਿਬਕਾ ਰਾਣੀ ਹੈ। ਤਲਵਣ ਇਸੇ ਤਰ੍ਹਾਂ ਸੀਟ ਐਸਸੀ ਇਸਤਰੀ ਲਈ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਮਨਜੀਤ ਕੌਰ, ਕਾਂਗਰਸ ਦੀ ਕਮਲਜੀਤ ਕੌਰ ਤੇ ਅਕਾਲੀ ਦਲ ਦੀ ਬਲਬੀਰ ਕੌਰ ਇੱਥੋਂ ਉਮੀਦਵਾਰ ਹੈ। ਇਸ ਤਰ੍ਹਾਂ ਬਲਾਕ ਨਕੋਦਰ ਦੀਆਂ ਸੰਮਤੀਆਂ ਦਾ ਆਓ ਤੁਹਾਨੂੰ ਜ਼ਿਕਰ ਕਰ ਦਿੰਦੇ ਹਾਂ। ਕਦੋਲਾ ਸੀਟ ਹੈ ਹਲਕਾ ਨਕੋਦਰ ਦੀ, ਉਹਦੇ ਬਾਰੇ ਵੀ ਜ਼ਿਕਰ ਕਰਾਂਗੇ। ਬਲਾਕ ਸੰਮਤੀਆਂ ਦੇ ਵਿੱਚ ਪਹਿਲੇ ਜਿਹੜਾ ਸ਼ੁਰੂਆਤ ਹੈ ਉਹ ਬਜੂਹਾ ਕਲਾ ਸੰਮਤੀ ਸੀਟ ਤੋਂ ਸ਼ੁਰੂਆਤ ਕਰਦੇ ਹਾਂ। ਆਮ ਆਦਮੀ ਪਾਰਟੀ ਦੀ ਇੱਥੋਂ ਆਸ਼ਾ ਰਾਣੀ ਹੈ, ਕਾਂਗਰਸ ਦੀ ਊਸ਼ਾ ਰਾਣੀ ਹੈ, ਆਜ਼ਾਦ ਉਮੀਦਵਾਰ ਅਮਨਦੀਪ ਕੌਰ ਇੱਥੋਂ ਹੈ। ਦੂਸਰੀ ਧਾਲੀਵਾਲ ਜਨਰਲ ਔਰਤ ਲਈ ਸੰਮਤੀ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਜਸਪ੍ਰੀਤ ਕੌਰ, ਕਾਂਗਰਸ ਦੀ ਰਾਣੀ, ਕਾਂਗਰਸ ਦੀ ਰਾਜ ਰਾਜੀ, ਸ਼੍ਰੋਮਣੀ ਅਕਾਲੀ ਦਲ ਦੀ ਨਰਿੰਦਰ ਕੌਰ ਉਮੀਦਵਾਰ ਹੈ। ਇਸੇ ਤਰ੍ਹਾਂ ਚੱਕ ਵਿੰਡਲ ਐਸਸੀ ਪੁਰਸ਼ ਲਈ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਬਲਵੀਰ, ਕਾਂਗਰਸ ਦੇ ਜੰਗ ਬਹਾਦਰ, ਆਜ਼ਾਦ ਉਮੀਦਵਾਰ ਭੁਪਿੰਦਰ ਸਿੰਘ। ਟਾਹਲੀ ਸੰਮਤੀ ਜਿਹੜੀ ਹੈ ਪਿੰਡ ਟਾਹਲੀ ਜਨਰਲ ਪੁਰਸ਼ ਵਾਲੀ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਗੁਰਜਿੰਦਰ ਸਿੰਘ, ਕਾਂਗਰਸ ਦੇ ਚਰਨਜੀਤ ਸਿੰਘ, ਗੁਰਵਿੰਦਰ ਸਿੰਘ ਸੰਧੂ ਆਜ਼ਾਦ ਉਮੀਦਵਾਰ ਹੈ। ਇਸੇ ਤਰ੍ਹਾਂ ਪੰਜਵੀਂ ਸੰਮਤੀ ਪਿੰਡ ਸ਼ੰਕਰ ਸੰਮਤੀ ਜਨਰਲ ਪੁਰਸ਼ ਲਈ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ, ਇਸੇ ਤਰ੍ਹਾਂ ਆਜ਼ਾਦ ਉਮੀਦਵਾਰ ਅਸ਼ਵਨੀ ਕੁਮਾਰ, ਬੀਜੇਪੀ ਦੇ ਨੇ ਗੁਰਸ਼ਬਦਪ੍ਰੀਤ, ਇਸ ਤਰ੍ਹਾਂ ਇੱਥੋਂ ਕਾਂਗਰਸ ਦੇ ਨੇ ਕਪਲਾ। ਛੇਵੀਂ ਪਿੰਡ ਆਲੋਵਾਲ ਜਨਰਲ ਪੁਰਸ਼ ਲਈ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਜਸਵੀਰ ਸਿੰਘ ਤੱਖਰ, ਕਾਂਗਰਸ ਦੇ ਗੁਰਸਿਮਰਨਪਾਲ ਸਿੰਘ। ਸੱਤਵੀਂ ਸੰਮਤੀ ਸੀਟ ਜਿਹੜੀ ਆ ਪਿੰਡ ਲਿੱਤਰਾਂ ਜਨਰਲ ਔਰਤ ਲਈ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਕੁਲਦੀਪ ਕੌਰ, ਬੀਐਸਪੀ ਦੀ ਪੁਸ਼ਪਾ ਰਾਣੀ, ਆਜ਼ਾਦ ਉਮੀਦਵਾਰ ਪਰਮਜੀਤ ਕੌਰ। ਅੱਠਵੀਂ ਸੰਮਤੀ ਜਿਹੜੀ ਆ ਪਿੰਡ ਬਾਠ ਕਲਾਂ ਐਸਸੀ ਇਸਤਰੀ ਲਈ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਸ਼ੀਲਾ, ਬੀਐਸਪੀ ਦੀ ਬੰਦਨਾ ਕੁਮਾਰੀ। ਨੌਵੀਂ ਸੰਮਤੀ ਪਿੰਡ ਗਹੀਰ ਐਸਸੀ ਔਰਤ ਲਈ ਸੀਟ ਹੈ ਇਹ, ਇੱਥੋਂ ਆਮ ਆਦਮੀ ਪਾਰਟੀ ਦੀ ਆਸ਼ਾ ਰਾਣੀ, ਬੀਐਸਪੀ ਦੀ ਭੁਪਿੰਦਰ ਕੌਰ, ਸ਼੍ਰੋਮਣੀ ਅਕਾਲੀ ਦਲ ਦੀ ਸੁਨੀਤਾ ਰਾਣੀ, ਆਜ਼ਾਦ ਉਮੀਦਵਾਰ ਕੁਲਵਿੰਦਰ ਕੌਰ। ਦਸਵੀਂ ਸੰਮਤੀ ਨਕੋਦਰ ਦੀ ਪਿੰਡ ਕੰਗ ਸਾਬੂ ਐਸਸੀ ਪੁਰਸ਼ ਲਈ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੇ ਸੂਤ ਸਿੰਘ ਨੇ, ਕਾਂਗਰਸ ਦੇ ਸਤਪਾਲ ਸਿੰਘ ਨੇ, ਸ਼੍ਰੋਮਣੀ ਅਕਾਲੀ ਦਲ ਦੇ ਦਵਿੰਦਰ ਸਿੰਘ ਨੇ, ਬੀਜੇਪੀ ਦੇ ਮਨਜੀਤ ਕੌਰ ਨੇ। ਗਿਆਰ੍ਹਵੀਂ ਸੰਮਤੀ ਪਿੰਡ ਹੇਰਾਂ ਐਸਸੀ ਪੁਰਸ਼ ਲਈ ਇਹ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਤਾਜ ਸਿੰਘ ਬਿੱਟਾ, ਕਾਂਗਰਸ ਦਾ ਮਨਪ੍ਰੀਤ ਸਿੰਘ ਹੈ। ਪਿੰਡ ਟੁੱਟ ਕਲਾਂ ਇਹ ਸੰਮਤੀ ਦੀ ਜਨਰਲ ਸੀਟ ਲਈ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਪਰਮਜੀਤ, ਕਾਂਗਰਸ ਦੀ ਰਾਣੀ, ਸ਼੍ਰੋਮਣੀ ਅਕਾਲੀ ਦਲ ਦੀ ਜਸਪ੍ਰੀਤ ਕੌਰ, ਬੀਜੇਪੀ ਦੀ ਇੱਥੋਂ ਕਮਲਜੀਤ ਕੌਰ ਉਮੀਦਵਾਰ ਹੈ। ਨਕੋਦਰ ਦੀ ਤੇਰ੍ਹਵੀਂ ਜਿਹੜੀ ਤੇਰ੍ਹਾਂ ਸੰਮਤੀ ਸੀਟ ਹੈ ਪਿੰਡ ਗਾਂਧਰਾ ਤੋਂ ਹੈ, ਇੱਥੇ ਐਸਸੀ ਇਸਤਰੀ ਲਈ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਸੁਨੀਤਾ, ਕਾਂਗਰਸ ਦੀ ਬਖਸ਼ੋ ਉਮੀਦਵਾਰ ਹੈ। ਚੌਦ੍ਹਵੀਂ ਸੰਮਤੀ ਨਕੋਦਰ ਦੀ ਜਿਹੜੀ ਹੈ ਪਿੰਡ ਕੰਗਾ ਜਨਰਲ ਔਰਤ ਲਈ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਦੀ ਹਰਪ੍ਰੀਤ ਕੌਰ, ਕਾਂਗਰਸ ਦੀ ਸਰਬਜੀਤ ਕੌਰ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਕੁਲਬੀਰ ਕੌਰ ਉਮੀਦਵਾਰ ਹੈ।
ਪੰਦਰਵੀਂ ਸੰਮਤੀ ਬਲਾਕ ਨਕੋਦਰ ਦੀ ਪਿੰਡ ਖਾਨਪੁਰ ਢੱਡਾ, ਇਹ ਸੰਮਤੀ ਜਨਰਲ ਪੁਰਸ਼ ਲਈ ਸੀਟ ਹੈ। ਇੱਥੋਂ ਆਮ ਆਦਮੀ ਪਾਰਟੀ ਦਾ ਭੁਵਨੇਸ਼ ਕੁਮਾਰ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਤਿੰਦਰ ਕੌਰ, ਆਜ਼ਾਦ ਉਮੀਦਵਾਰ ਕੁਲਵਿੰਦਰ ਕੌਰ। ਇਸੇ ਤਰ੍ਹਾਂ ਪਿੰਡ ਮੱਲੀ ਕਲਾਂ ਜਨਰਲ ਔਰਤ ਲਈ ਸੀਟ ਹੈ। ਇੱਥੋਂ ਆਮ ਆਦਮੀ ਪਾਰਟੀ ਦੀ ਜਸਪਾਲ ਕੌਰ, ਕਾਂਗਰਸ ਦੀ ਮਨਜੀਤ ਕੌਰ, ਸ਼੍ਰੋਮਣੀ ਅਕਾਲੀ ਦਲ ਦੀ ਸੁਖਰਾਜ ਕੌਰ। ਇਸੇ ਤਰ੍ਹਾਂ ਪਿੰਡ ਆਂਧੀ ਜਨਰਲ ਪੁਰਸ਼ ਲਈ ਸੀਟ ਹੈ। ਇੱਥੋਂ ਆਮ ਆਦਮੀ ਪਾਰਟੀ ਦਾ ਜੋਰਾਵਰ ਸਿੰਘ, ਕਾਂਗਰਸ ਦੀ ਕਾਂਗਰਸ ਦਾ ਉਮੀਦਵਾਰ ਹੈ ਪ੍ਰਭਜੋਤ। ਰਸੂਲਪੁਰ ਕਲਾਂ ਐਸਸੀ ਪੁਰਸ਼ ਲਈ ਸੀਟ ਹੈ। ਇੱਥੋਂ ਆਮ ਆਦਮੀ ਪਾਰਟੀ ਦੇ ਜੱਗੀ ਰਾਮ, ਆਜ਼ਾਦ ਉਮੀਦਵਾਰ ਮੱਖਣ ਸਿੰਘ। ਉੱਨਵੀਂ ਸੰਮਤੀ ਪਿੰਡ ਨੂਰਪੁਰ ਐਸਸੀ ਪੁਰਸ਼ ਲਈ ਸੀਟ ਹੈ। ਇੱਥੋਂ ਆਮ ਆਦਮੀ ਪਾਰਟੀ ਦਾ ਜੀਵਨ ਸਿੰਘ ਅਤੇ ਕਾਂਗਰਸ ਦਾ ਬਿੱਟੂ ਚੋਣ ਮੈਦਾਨ ਵਿੱਚ ਉਮੀਦਵਾਰ ਹੈ। ਸੋ ਦੋਸਤੋ, ਇਹ ਤੁਹਾਨੂੰ ਜਿਵੇਂ ਜ਼ਿਕਰ ਕੀਤਾ ਹੈ ਸੰਮਤੀ ਵਾਈਜ਼, ਸੀਟ ਵਾਈਜ਼, ਉੱਥੇ ਹੀ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਇਹਨਾਂ ਚੋਣਾਂ ਲਈ ਸਾਰੀਆਂ ਪਾਰਟੀਆਂ ਪੂਰੀ ਸਰਗਰਮੀ ਨਾਲ ਚੋਣ ਪ੍ਰਚਾਰ ਚੋਣ ਪ੍ਰਚਾਰ ਵਿੱਚ ਲੱਗੀਆਂ ਨੇ। ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਕਾਂਗਰਸ ਹਲਕਾ ਨਕੋਦਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਤਹਿਤ ਇਹ ਚੋਣ ਲੜ ਰਹੀ ਹੈ। ਚੌਂਤੀ ਸੀਟਾਂ ਵਿੱਚੋਂ ਬਸਪਾ ਨੂੰ ਕਾਂਗਰਸ ਨੇ ਦਸ ਸੀਟਾਂ ਛੱਡੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚਾਰ ਵਿੱਚੋਂ ਇੱਕ ਸੀਟ ਛੱਡੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਨੇ ਵੀ ਹਲਕਾ ਨਕੋਦਰ ਦੇ ਵਿੱਚ ਇਹ ਕਹਿ ਸਕਦੇ ਹਾਂ ਬਈ ਬੜੀ ਸਰਗਰਮੀ ਵਿੱਢੀ ਹੋਈ ਹੈ। ਲਗਾਤਾਰ ਇਹਨਾਂ ਸਾਰੀਆਂ ਪਾਰਟੀਆਂ ਦੀਆਂ ਮੀਟਿੰਗਾਂ ਸ਼ਾਮ ਸਮੇਂ ਹੁੰਦੀਆਂ ਨੇ। ਇਹਨਾਂ ਮੀਟਿੰਗਾਂ ਦੌਰਾਨ ਕਿੱਥੇ ਕੋਈ ਕਮੀ ਪੇਸ਼ੀ ਆ, ਉਸ ਨੂੰ ਲੈ ਕੇ ਚਰਚਾ ਕੀਤੀ ਜਾਂਦੀ ਹੈ। ਇਹਨਾਂ ਪੇਂਡੂ ਚੋਣਾਂ ਦੇ ਵਿੱਚ ਹਰ ਪਾਰਟੀ ਦਾ ਜਿਹੜਾ ਮੁਕਾਬਲਾ ਹੋਣਾ, ਉਹਦੇ ਵਿੱਚ ਵੋਟ ਪਰਸੈਂਟੇਜ ਜਿਹੜੀ ਸਾਹਮਣੇ ਆਉਣੀ ਹੈ। ਦੇਖਿਆ ਜਾਵੇ ਤਾਂ ਇਹ ਸਿਆਸੀ ਪਾਰਟੀਆਂ ਦਾ ਇਹ ਮੁਕਾਬਲਾ ਜਿਹੜਾ ਹੈ ਪੰਜ ਸਾਲ ਬਾਅਦ ਹੋਣਾ ਹੁੰਦਾ। ਇਹਨਾਂ ਚੋਣਾਂ ਦੌਰਾਨ ਵੋਟਰਾਂ ਨੂੰ ਜਿਹੜਾ ਮੌਕਾ ਮਿਲਦਾ ਆਪਣੇ ਪੇਂਡੂ ਇਲਾਕੇ ਵਿੱਚ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ, ਜਿਵੇਂ ਬਲਾਕ ਸੰਮਤੀ ਮੈਂਬਰ ਜਿਹੜੇ ਆ ਉਹ ਜਿੱਤ ਕੇ ਬਲਾਕ ਦੇ ਅੰਦਰ ਜਿਵੇਂ ਨੂਰਮਹਿਲ ਵਿੱਚ ਪੰਦਰਾਂ ਮੈਂਬਰੀ ਇੱਕ ਕਮੇਟੀ ਬਣਨੀ ਹੈ, ਜਿਸ ਦਾ ਚੇਅਰਮੈਨ ਅਤੇ ਵਾਈਸ ਚੇਅਰਮੈਨ ਇਹਨਾਂ ਪੰਦਰਾਂ ਵਿੱਚੋਂ ਚੁਣਿਆ ਜਾਣਾ। ਜਿਹੜੀ ਪਾਰਟੀ ਦਾ ਬਹੁਮਤ ਹੋਵੇਗਾ ਉਹ ਪਾਰਟੀ ਇਹ ਮਾਣ ਹਾਸਲ ਕਰੇਗੀ। ਉੱਥੇ ਹੀ ਬਲਾਕ ਨਕੋਦਰ ਦੀਆਂ ਉੱਨੀ ਸੰਮਤੀਆਂ, ਉੱਨੀ ਸੰਮਤੀਆਂ ਦੇ ਵਿੱਚ ਜਿਹੜੀ ਪਾਰਟੀ ਬਹੁਮਤ ਲੈ ਜਾਂਦੀ ਆ ਉਹਨਾਂ ਨੇ ਇਹ ਆਪਣਾ ਚੇਅਰਮੈਨ ਅਤੇ ਵਾਈਸ ਚੇਅਰਮੈਨ ਚੁਣਨਾ। ਹੁਣ ਜੇ ਦੇਖਿਆ ਜਾਵੇ ਤਾਂ ਇਹ ਚਰਚਾ ਹੈ ਲੋਕਾਂ ਵਿੱਚ ਕਿ ਇਹਨਾਂ ਸੰਮਤੀ ਚੋਣਾਂ ਦਾ ਕੀ ਫਾਇਦਾ। ਇਹਨਾਂ ਸੰਮਤੀ ਚੋਣਾਂ ਦਾ ਇਹ ਫਾਇਦਾ ਕਿ ਇਹ ਜੇਤੂ ਮੈਂਬਰ ਜਿਹੜੇ ਆ ਉਹ ਪੰਚਾਇਤਾਂ ਦੀ ਮਦਦ ਕਰਦੇ ਨੇ ਜਦੋਂ ਉਹਨਾਂ ਦੇ ਕੋਈ ਵੀਡੀਓ ਵਿਭਾਗ ਨਾਲ ਸੰਬੰਧਿਤ ਕੰਮ ਨੇ, ਪਿੰਡਾਂ ਵਿੱਚ ਕੋਈ ਵੀ ਜਿਹੜੀ ਸਮੱਸਿਆ ਆ ਉਹ ਮਸਲੇ ਹੱਲ ਕਰਵਾਉਂਦੀਆਂ ਨੇ ਇਹ ਸੰਮਤੀ, ਇਹ ਜਿਹੜੇ ਜੇਤੂ ਮੈਂਬਰ ਹੁੰਦੇ ਨੇ। ਬਲਾਕ ਪੱਧਰ ਦੇ ਇਹ ਜਿਹੜੀ ਕਮੇਟੀ ਬਣਨੀ ਆ, ਇਹਨਾਂ ਕਮੇਟੀਆਂ ਨੇ ਬਲਾਕ ਲੈਵਲ ਦੀ ਜਿਹੜੀ ਡਿਵੈਲਪਮੈਂਟ ਆ ਉਹਦੇ ਵਿੱਚ ਵੀ ਇਹਨਾਂ ਦਾ ਯੋਗਦਾਨ ਹੈ। ਇਹ ਗੱਲ ਵੱਖਰੀ ਹੈ ਕਿ ਅਗਰ ਇਸ ਚੁਣੇ ਹੋਏ ਨੁਮਾਇੰਦਿਆਂ ਦੇ ਕੋਲ ਤਜਰਬੇ ਦੀ ਘਾਟ ਹੈ ਜਾਂ ਕਹਿ ਲਓ ਦਫ਼ਤਰ ਦੇ ਵਿੱਚ ਜਿਹੜੇ ਦਫ਼ਤਰੀ ਬਾਬੂ ਆ ਉਹ ਇਹਨਾਂ ਦੇ ਉੱਤੇ ਆਪਣਾ ਪ੍ਰਭਾਵ ਬਣਾ ਲੈਂਦੇ ਨੇ ਜਾਂ ਇਹ ਚੁਣੇ ਹੋਏ ਮੈਂਬਰ ਉਹਨਾਂ 'ਤੇ ਆਪਣਾ ਪ੍ਰਭਾਵ ਬਣਾਉਂਦੇ ਆ। ਇਹਦੇ ਬਾਰੇ ਜਿਹੜੀ ਆ ਇਹਨਾਂ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸੰਮਤੀਆਂ ਲੋਕਾਂ ਦੀ, ਪਬਲਿਕ ਦੀ, ਖਾਸ ਕਰਕੇ ਪੰਚਾਇਤਾਂ ਦੀ ਜਿਹੜੀ ਮਦਦਗਾਰ ਨੇ। ਜ਼ਿਲ੍ਹਾ ਪ੍ਰੀਸ਼ਦ ਦੇ ਅੰਦਰ ਵੀ ਬਹੁਤ ਜਿਹੜੀਆਂ ਆ ਉਹ ਪਾਵਰ ਹੈ, ਬਹੁਤ ਇਹਨਾਂ ਕੋਲ ਫੰਡ ਹੁੰਦੇ ਆ ਜਿਹੜੇ ਇਹ ਸਿੱਧੇ ਹੀ ਆਪਣੇ ਹਲਕਿਆਂ ਦੇ ਵਿੱਚ ਐਮ ਐਲ ਏ ਵਾਂਗ ਖਰਚਦੇ ਨੇ, ਲੋਕਾਂ ਦੀ ਮਦਦ ਕਰਦੇ ਨੇ ਡਿਵੈਲਪਮੈਂਟ ਦੇ ਵਿੱਚ। ਸੋ ਦੋਸਤੋ, ਅਸੀਂ ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਨਾਲ ਸੰਬੰਧਿਤ ਹੋਰ ਜਾਣਕਾਰੀਆਂ ਲਈ ਇਸ ਨੂੰ ਲੈ ਕੇ ਜਿਹੜੇ ਮਾਹਰ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਕਿ ਆਪਣੇ ਸਰੋਤਿਆਂ ਨੂੰ ਹੋਰ ਬਿਹਤਰ ਇਹ ਜਾਣਕਾਰੀ ਮਿਲ ਸਕੇ ਕਿ ਇਸ ਵਿਭਾਗਾਂ ਦੇ ਕੋਲ ਉਹ ਕਿਹੜੀਆਂ-ਕਿਹੜੀਆਂ ਪਾਵਰਾਂ ਆ ਜਿਨ੍ਹਾਂ ਨਾਲ ਇਹ ਪੇਂਡੂ ਇਲਾਕੇ ਦੇ ਵਿੱਚ ਪਬਲਿਕ ਦੀ, ਗ੍ਰਾਮ ਪੰਚਾਇਤਾਂ ਦੀ ਮਦਦ ਕਰਦੀਆਂ। ਕੀ ਇਹ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹ ਮਦਦ ਵੀ ਕਰਦੇ ਨੇ ਕਿ ਜਾਂ ਸਿਰਫ ਫਿਤੀਆਂ ਤੱਕ ਸੀਮਤ ਆ, ਇਹਦੇ ਬਾਰੇ ਵੀ ਚਰਚਾ ਕਰਾਂਗੇ, ਕਿਉਂਕਿ ਆਮ ਲੋਕ ਸਾਨੂੰ ਸਵਾਲ ਕਰਦੇ ਆ ਕਿ ਇਹਨਾਂ ਦਾ ਜਿਹੜਾ ਆਧਾਰ ਖੇਤਰ ਆ ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ। ਜਾਣਕਾਰੀ ਕਰਾਉਣੀ ਸਾਡੀ ਜਿਹੜੀ ਆ ਉਹ ਕੋਸ਼ਿਸ਼ ਰਹੇਗੀ। ਇਸ ਸੰਬੰਧ ਵਿੱਚ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੀ ਆਪਣੇ ਪਿਛਲੇ ਸਮੇਂ ਵਿੱਚ ਸੰਮਤੀ ਮੈਂਬਰ ਰਹੇ ਆ। ਉਹਨਾਂ ਨਾਲ ਵੀ ਅਸੀਂ ਇੱਕ ਮੁਲਾਕਾਤ ਕਰਕੇ ਉਹਨਾਂ ਕੋਲੋਂ ਇਹ ਜਾਣਕਾਰੀ ਪ੍ਰਾਪਤ ਕੀਤੀ ਹੈ। ਤੁਹਾਨੂੰ ਜਲਦ ਇਹ ਇੰਟਰਵਿਊ ਜਿਹੜੀ ਆ ਸੁਣਨ ਲਈ ਮਿਲੂਗੀ। ਉਹਦੇ ਵਿੱਚ ਬਹੁਤ ਸਾਰੀ ਇਹ ਜਾਣਕਾਰੀ ਮਿਲੂਗੀ ਕਿ ਇਹ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹਨਾਂ ਦਾ ਕੀ ਅਧਿਕਾਰ ਖੇਤਰ ਆ, ਉਹਨਾਂ ਦੀਆਂ ਕੀ ਜਿਹੜੀਆਂ ਪਬਲਿਕ ਨੂੰ ਲੈ ਕੇ ਉਹਨਾਂ ਦੇ ਫਰਜ਼ ਹੈ। ਸੋ ਤੁਸੀਂ ਵੇਖ ਰਹੇ ਹੋ BilgaNews Online ਚੈਨਲ ਅਤੇ ਫੇਸਬੁੱਕ ਪੇਜ। ਅੱਜ ਦੀ ਮੁੱਦੇ ਦੀ ਗੱਲ ਦੇ ਵਿੱਚ ਅਸੀਂ ਬਲਾਕ ਨਕੋਦਰ ਅਤੇ ਜ਼ਿਲ੍ਹਾ ਪ੍ਰੀਸ਼ਦ ਨਾਲ ਸੰਬੰਧਿਤ ਉਮੀਦਵਾਰਾਂ ਦਾ ਤੁਹਾਨੂੰ ਜਿਹੜਾ ਆ ਉਹ ਜਾਣੂ ਕਰਾਇਆ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ, ਵੀਡੀਓ ਨੂੰ ਲਾਈਕ ਕਰਨਾ ਅਤੇ ਅੱਗੇ ਸ਼ੇਅਰ ਕਰਨਾ ਦੋਸਤੋ ਨਾ ਭੁੱਲਿਓ। ਅਗਰ ਅਜੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਦੋਸਤੋ ਜ਼ਰੂਰ ਕਰੋ ਤਾਂ ਕਿ BilgaNews Online ਦਾ ਪਰਿਵਾਰ ਦਾ ਜਿਹੜਾ ਦਾਇਰਾ ਹੈ ਉਹ ਵਿਸ਼ਾਲ ਹੋਵੇ। ਕੱਲ੍ਹ ਤੁਹਾਡੇ ਲਈ ਇੱਕ ਹੋਰ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਅੱਜ ਲਈ ਇੰਨਾ ਹੀ।